ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਐਚਐਫ ਦੇ ਦੋ ਬੱਛੀਆਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 97796 ਜੀ 21161 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਛੀ ਦੇਖੀ ਜਾਂਦੇ ਆ, ਦੰਦੋਂ ਕਿਵੇਂ ਆ ਜੀ?
ਹਾਂਜੀ। ਇਹ ਬੱਛੀਆਂ ਦੋ, ਇੱਕ ਗੱਭਣ ਹੈ ਜੀ, ਇੱਕ ਟੀਕੇ ਦੇ ਕਾਬਲ ਹੈ ਜੀ।
ਠੀਕ ਹੈ।
ਹਾਂਜੀ, ਇੱਕ ਤਾਂ ਬੱਛੀ ਆਪਾਂ ਗੱਭਣ ਦਿਖਾਵਾਂਗੇ, ਇੱਕ ਟੀਕੇ ਦੇ ਕਾਬਲ ਦਿਖਾਵਾਂਗੇ। ਦੰਦੋਂ ਇਹ ਖੀਰੀ ਹੈ ਜੀ, ਜਮਾ ਬਿਲਕੁਲ ਓਰੀਜਨਲ।
ਖੀਰੀ।
ਹਾਂਜੀ ਹਾਂ।
ਸੀਮਨ ਲੱਗਿਆ ਕਿ ਨਹੀਂ ਲੱਗਿਆ ਹਲੇ?
ਨਹੀਂ, ਸੀਮਨ ਹਜੇ ਕੁਝ ਨਹੀਂ ਤਰਿਆ, ਹਜੇ ਹੀਟ ਕੱਢੀ ਨਹੀਂ ਜੀ, ਬਾਹਰ ਕੱਢ ਲੂ ਆਹ ਮਹੀਨੇ 'ਚ ਤਾਂ ਸਮਾਂ ਹੈਗਾ ਤਰਾਉਣ ਦਾ।
ਰਿਕਾਰਡ ਵਗੈਰਾ ਪਤਾ ਕੁਛ ਆਪਾਂ ਨੂੰ?
ਰਿਕਾਰਡ ਦੁਆਰਾ ਪਤਾ ਜੀ, ਆਪਾਂ ਫੋਨ ਤੇ ਦੱਸ ਦਾਂਗੇ ਜੀ।
ਥਣ ਚਾਰ ਇੱਕ ਫੋਟ ਸੰਗ ਤੇ ਨਹੀਂ?
ਜਮਾ ਸਿੰਗਲ ਚਾਰ ਥਣ ਆ ਜੀ, ਮਗਰ ਨੂੰ ਚਾਹੇ ਫੁੱਲ ਗਾਰੰਟੀ ਹੈ ਜੀ ਆਪਣੀ ਫੋਰ ਸਾਂਗ ਦੀ।
ਠੀਕ ਹੈ। ਪੂਰੇ ਪੂਰੇ ਕੱਦ ਕਾਠ ਵਾਲੀ ਆ।
ਹਾਂਜੀ।
ਥਣ ਦੇਖੋ ਜਮਾ ਚਾਰ ਹੀ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਤੇ ਕਹਿੰਦਾ ਬੱਛੀ ਮਹੀਨੇ ਖਾਣ ਚ ਗੱਭਣ ਹੋਣ ਦੇ ਕਾਬਲ ਆ ਬਿਲਕੁਲ।
ਹਾਂ, ਮਹੀਨੇ 2 ਮਹੀਨੇ ਚ ਮਾੜੀ ਮੋਟੀ ਫੀਡ ਵਗੈਰਾ ਖਾ ਕੇ ਮੰਨ ਕੇ ਬੰਦਾ ਟੀਕਾ ਧਰਾ ਸਕਦਾ ਜੀ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਇਹ 25,000 ਰੁਪਏ ਦੀ ਬੱਛੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਵਧੀਆ ਚੰਗੀ ਬੈਠ ਬਣੂਗੀ।
ਠੀਕ ਹੈ, ਤੋਰੇ ਬਾਹਰ ਨੂੰ।
ਮਾਂ ਥੱਲੇ ਐ ਮੰਨ ਕੇ ਚੱਲੋ ਵੀ 27 28 ਕਿਲੋ ਵਾਲੀ ਮਾਂ ਦੀ ਬੱਛੀ ਹੈ।
ਕਹਿੰਦਾ ਵਾ 30 ਕਿਲੋ ਵਾਲੀ ਬੈੜ ਦੀ ਬੱਚੀ ਹੈਗੀ।
ਹਾਂ, ਆਪਾਂ ਐਵੇਂ ਕਹਿ ਦਈਏ ਵੀ 40 42 ਕਿਲੋ ਵਾਲੀ ਦੀ ਹੈ ਭਾਈ, 28 ਤੋਂ 30 ਕਿਲੋ ਦੇ ਵਿਚਕਾਰ ਮਾਂ ਥੱਲੇ ਦੁੱਧ ਹੈਗਾ ਥੱਲੇ।
ਠੀਕ ਹੈ।
ਹਾਂਜੀ ਹਾਂ, 25 ਚੋਂ ਮਾਨਤਾਨ ਕਰ ਦਾਂਗੇ ਜੀ।
ਰੇਟ 25 ਚ ਨਰਮ ਹੋ ਜਾਊਗੀ। ਠੀਕ ਹੈ।
ਫੇਲ ਫੂਲ ਦੀ ਬਹੁਤ ਚੰਗੀ ਹੈ ਬੱਛੀ ਜੀ,
ਸੋ ਫਿਰ 25,000 ਦੇ ਵਿੱਚੋਂ ਨਰਮ ਹੋ ਜਾਊਗੀ ਬੱਚੀ।
ਉੱਪਰੋਂ ਸਿੱਧੀ ਸੁੱਧੀ ਬਹੁਤ ਆ।
ਕੱਦ ਕਾਠ ਚੰਗਾ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪੜੀ ਹਨਾ।
ਹਾਂਜੀ ਹਾਂ।
ਸੋ ਦੇਖੋ ਕੱਦ ਕਾਠ ਵਗੈਰਾ ਬੱਚੀ ਦਾ ਚੰਗਾ ਤੇ ਗੱਭਣ ਹੋਣ ਦੇ ਬਿਲਕੁਲ ਕਾਬਲ ਆ, ਪੂਰੀ ਜਵਾਨੀ ਦੇ ਵਿੱਚ ਆ ਜਮਾਂ। ਕਾਠ ਵਗੈਰਾ ਦੇਖੋ, ਦੰਦੋਂ ਖੀਰੀ ਬੱਛੀ ਤੇ ਇਹ ਹੋਣ ਦੇ ਬਿਲਕੁਲ ਕਾਬਲ ਆ ਜਮਾਂ। ਜਿੰਦ ਜਾਨ ਚੰਗੀ ਆ, ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਹੱਥ ਧਰਾਣੀ ਬੱਛੀ। ਲੈ ਚੱਲ ਵੀਰੇ। ਜਨਮ ਜਿਹੜੀ ਆਪਾਂ ਗੱਭਣ ਬੱਛੀ ਦੇਖੀ ਨੇ, ਕੈ ਮਹੀਨੇ ਦੀ ਗੱਭਣ ਇਹ?
ਇਹ ਵੀਰੇ ਐ ਮੰਨ ਕੇ ਚਲੋ 6 ਮਹੀਨੇ ਤੋਂ ਬਾਹਰ ਹੋ ਗਈ ਜੀ ਗੱਭਣ ਇਹ।
6 ਮਹੀਨੇ ਤੋਂ ਬਾਹਰ ਦੀ ਗੱਭਣ ਚੈੱਕ ਆ ਜਮਾਂ।
ਹਾਂ, 5-4 ਦਿਨ ਉੱਪਰ ਹੀ ਆ, 6 ਮਹੀਨੇ ਤੋਂ ਘੱਟ ਨਹੀਂ ਹੈਗੇ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਦੰਦੋਂ ਕਿਵੇਂ ਆ ਇਹ?
ਦੰਦੋਂ ਇਹ ਆਪਾਂ ਨੂੰ 15 ਦਿਨ ਹੋ ਗਏ ਜੀ ਲਈ ਨੂੰ। ਇਹ ਖੀਰੀ ਸੀ ਜੀ, ਆਪਣੇ ਕੋਲੇ ਆ ਕੇ ਦੰਦ ਤੋੜੇ ਜੀ।
ਦੰਦ ਕੱਢਦੀ ਪਈ ਆ ਹੁਣ ਤੁਹਾਡੇ ਦੇ।
ਹਾਂਜੀ ਹਾਂ, ਇਹਨੇ ਨੇ ਹਜੇ ਕੱਢਦੀ ਹੋਈ ਹੈ ਜੀ ਖੀਰੀ, ਚਾਹੇ ਖੀਰੀ ਮੰਨ ਲਈ ਚਾਹੇ ਦੋਂਦੀ ਮੰਨ ਲਈ।
ਇਹਦਾ ਬਾਇਓ ਡਾਟਾ?
ਬਾਇਓਡਾਟਾ ਜਿਹਦੀ ਮਾਂ ਥੱਲੇ 35 36 ਕਿਲੋ ਦੁੱਧ ਸੀ ਜੀ। ਆਪ ਵੀ ਵਧੀਆ ਸੀਮਨ ਦੀ, ਅੱਗੇ ਵਧੀਆ ਸੀਮਨ ਲੱਗਿਆ ਹੋਇਆ, ਆਪਾਂ ਦੱਸ ਦਾਂਗੇ ਕੋਈ ਗੱਲ ਨਹੀਂ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਇਹ ਵੱਛੀ ਆਪਾਂ 62,000 ਰੁਪਏ ਦੀ ਦੇ ਦਾਂਗੇ ਜੀ, ਮਾਨਤਾਨ ਕਰ ਦਾਂਗੇ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਪਲੂਣੀ ਵੱਛੀ 28 30 ਕਿਲੋ ਦੇਣ ਦੇ ਮੰਨ ਕੇ ਚੱਲ ਉਮੀਦ ਆਈ ਆਪਾਂ ਨੂੰ ਇਹਦੀ।
ਠੀਕ ਹੈ। ਸੋ ਵੀਰੋ ਕੱਦ ਕਾਠ ਦੇ ਸ਼ਾਈਨਿੰਗ ਸੋਹਣੀ ਬਹੁਤ ਆ।
ਹਾਂਜੀ, ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ,
ਠੀਕ ਹੈ। ਚਾਰ ਥਣਾਂ, ਕੋਈ ਫੋਟ ਸਾਂਗ ਨਹੀਂ ਹਨਾ।
ਹੋਰ ਥਾਂ ਕੋਈ ਨਹੀਂ ਹੈਗੀ।
ਠੀਕ ਹੈ। ਝੋਲੀ ਖੋਲਣੀ ਸਟਾਰਟ ਕਰਤੀ ਇਹਨੇ, ਹਾਲੇ ਤਾਂ 3 ਮਹੀਨੇ ਬਾਕੀ ਪਏ ਆ ਹਨਾ।
ਹਾਂ, ਝੋਲੀ ਕੱਢ ਲਈ ਜੀ। ਹਾਂ, 3 ਮਹੀਨੇ ਬਾਕੀ ਪਏ ਆ ਜੀ ਇਹ।
ਤੇ 65 ਚੋਂ ਮਾਨਤਾਨ ਹੋ ਜਾਊਗਾ
62,000 ਰੁਪਏ ਚੋਂ ਮਾਨਤਾਨ ਕਰ ਦਾਂਗੇ।
62 ਦੇ ਵਿੱਚੋਂ।
ਹਾਂਜੀ
ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਚੰਗਾ, ਦੋ ਦੇ ਦੰਦ ਹਜੇ ਬੱਚੀ ਚੱਕਦੀ ਪਈ ਆ। 6 ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ, ਵੀਰ ਦੀ ਚੈੱਕ ਕਰਾਈ ਵੀ ਆ, ਤੁਸੀਂ ਆਪਦੀ ਚੈੱਕ ਕਰਾ ਕੇ ਲਿਜਾ ਸਕਦੇ ਹੋ।
ਹਾਂ, ਚੈੱਕ ਕਰਾ ਕੇ ਬੰਦਾ ਲਿਜਾ ਸਕਦਾ ਜੀ,
62 ਦੇ ਵਿੱਚੋਂ ਵੀ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਜੀ ਕੋਈ।
ਸੋ ਵੀਰੋ ਬਣੀ ਬਣਾਈ ਬੱਚੀ ਆ ਜਮਾਂ, ਕਿਆ ਬਾਤਾਂ, ਤੇ
ਜਵਾਨੀ ਇੰਨੀ ਆ ਕਿ ਗੱਲ ਨਹੀਂ ਛੱਡ ਦੋ ਜੀ।
ਉੜਦੀ ਫਿਰਦੀ ਆ ਜਮਾਂ ਹਨਾ।
ਹਾਂਜੀ ਹਾਂ। ਵੇਟ ਮੋਬਾਈਲ ਨੰਬਰ ਆਪਣਾ ਹੈਗਾ ਜੀ 97796 ਜੀ 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਬੋਲ ਦੀ ਦੁਬਾਰੇ ਆਪਣਾ। ਵੀਡੀਓ ਦੇਖਣ ਲਈ ਸਭ ਦਾ।